ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਥੇ ਤੇ ਨਾ ਪਾਣੀ ਸ਼ੁਰੂ ਹੋ ਗਿਆ ਰੋੜੇ ਪਿੰਡ ਦੇ ਵਿੱਚ ਆਹ, ਤੇ ਇੰਨਾ ਪਾਣੀ ਆ ਇਹ, ਤੇ ਤੁਸੀਂ ਦੇਖ ਲਓ ਕਿਵੇਂ ਇਹ ਪਾਣੀ ਜਾ ਰਿਹਾ ਹੈ। ਕੋਈ ਇਹਦਾ ਪ੍ਰਬੰਧ ਨਹੀਂ ਹੈਗਾ ਪਾਣੀ ਦਾ ਪੰਚਾਇਤ ਨੇ ਕਰਿਆ ਵਾ। ਇੱਥੇ ਰਾਹਗੀਰ ਆਉਂਦੇ ਆ, ਜਿੰਨੇ ਵੀ ਰਾਹਗੀਰ, ਬੜਾ ਪਰੇਸ਼ਾਨ ਹੁੰਦਾ ਹੈ, ਕਿਉਂਕਿ ਇੱਥੇ ਕਈ ਤਾਂ ਇੱਥੇ ਗਿਰ ਕੇ ਵਿਚਾਰਿਆਂ ਦੇ ਕੱਪੜੇ ਵੀ ਖਰਾਬ ਹੋ ਚੁੱਕੇ ਨੇ ਇਸ ਗੰਦੇ ਪਾਣੀ ਦੇ ਵਿੱਚ। ਤੁਹਾਨੂੰ ਮੈਂ ਦਿਖਾਊਂਗਾ ਜਾ ਕੇ, ਅੱਗੇ ਜਾ ਕੇ ਨਾ ਥੋੜ੍ਹਾ ਜਿਹਾ ਕਿੱਥੇ ਹੋਰ ਵੀ ਤੁਹਾਨੂੰ ਦਿਖਾਉਣਾ ਮੈਂ। ਇੱਕਣਾ ਇਹ ਪਾਣੀ ਹੈ ਇੱਥੇ ਖੜ੍ਹਾ, ਛੱਪੜ ਬਣ ਗਿਆ ਇਹ, ਬਹੁਤ ਬੜਾ ਛੱਪੜ ਬਣ ਗਿਆ। ਇਹ ਸੜਕ ਦੇ ਉੱਪਰ ਇਹ ਪਾਣੀ, ਇਹ ਗੱਡੀਆਂ ਲੰਘ ਰਹੀਆਂ ਇੱਥੇ ਇਹਦੇ ਵਿੱਚ ਨੂੰ। ਆਹ ਦੇਖ ਲਓ ਕਿੰਨਾ ਡੂੰਘਾ ਛੱਪੜ ਬਣ ਗਿਆ। ਇੱਥੇ ਮੋਟਰਸਾਈਕਲ ਵਾਲਾ, ਸਕੂਟਰ ਵਾਲਾ, ਕੋਈ ਵੀ ਜਾਂ ਸਕੂਟਰੀ ਵਾਲਾ, ਕਈ ਤਾਂ ਇੱਥੇ ਵਿਚਾਰੇ ਗਿਰ ਕੇ ਨਾ ਉਹਦੇ ਕੱਪੜੇ ਖਰਾਬ ਹੋਏ ਗੰਦੇ ਪਾਣੀ ਦੇ ਵਿੱਚ। ਜਿਹੜੀ ਪੰਚਾਇਤ ਇੱਥੇ ਦੀ, ਉਹਨੂੰ ਵੀ ਜੁਰਮਾਨਾ ਲੱਗਣਾ ਚਾਹੀਦਾ। ਇਹ ਪ੍ਰਸ਼ਾਸਨ ਨੂੰ ਇਸ ਪਾਣੀ ਵੱਲ ਧਿਆਨ ਕਰਨਾ ਚਾਹੀਦਾ, ਕਿਉਂਕਿ ਸੜਕ ਦੇ ਉੱਪਰ ਇਹ ਪਾਣੀ ਆ ਰਿਹਾ। PWD ਆ ਜਿਹੜੀ ਇਹਨੇ ਸੜਕ ਬਣਾਈ ਵੀ ਹੈ, ਇਹ ਸੜਕ ਸਾਰੀ ਖਰਾਬ ਹੋ ਰਹੀ ਆ ਪਾਣੀ ਦੇ ਨਾਲ। ਤੇ ਤੁਸੀਂ ਦੇਖ ਸਕਦੇ ਆ ਕਿੱਡਾ ਬੜਾ ਛੱਪੜ ਇਹ ਪਾਣੀ ਦਾ ਲੱਗ ਚੁੱਕਿਆ। ਉਹ ਪਿੱਛੇ ਤੇ ਪਾਣੀ ਇਹ ਇੱਧਰ ਨੂੰ ਆ ਰਿਹਾ, ਉਰਲੇ ਪਾਸੇ ਨੂੰ। ਇਹ ਘਰਾਂ ਦਾ ਪਾਣੀ ਵੀ ਇੱਕਣੇ ਚੱਲ ਰਿਹਾ, ਕਿਉਂਕਿ ਸਾਰਾ ਪਾਣੀ ਇਹ ਉੱਪਰੇ ਪੈ ਰਿਹਾ ਸੜਕ ਦੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਹੈ ਜਿਹੜਾ, ਉਹ ਧਿਆਨ ਦੇਵੇ ਇਹਦੇ ਉੱਪਰ। ਸੜਕ ਦੇ ਪਾਣੀ ਆ ਜਿਹੜਾ ਇੱਕ ਹੁਣ ਮੋਟਰਸਾਈਕਲ ਵਾਲਾ ਚ ਆ ਰਿਹਾ, ਚੱਲਿਆ ਦੇਖ ਲਓ, ਉੱਪਰੇ ਉੱਪਰ ਆ ਰਿਹਾ। ਤੇ ਆਹ ਦੇਖ ਲਓ, ਲਓ, ਆਹ ਮੋਟਰਸਾਈਕਲ ਵਾਲਾ ਲੰਘ ਰਿਹਾ ਨਾ ਇੱਥੇ ਨੂੰ, ਆ ਦੇਖ ਕਿੰਨੀ, ਲਓ ਦੇਖ ਲਓ ਕਿੰਨਾ ਇਹ ਪਰੇਸ਼ਾਨੀ ਆ ਜਿਹੜਾ ਇਹ ਸਾਹਮਣਾ ਕਰਨਾ ਪੈ ਰਿਹਾ। ਤੇ ਇੱਧਰ ਖੜ੍ਹਾ ਮੋਟਰਸਾਈਕਲ ਵਾਲੇ ਦੇਖ ਲਿਆ ਵੀ ਕਿਵੇਂ ਲੰਘਾਂ ਮੈਂ ਇਹਦੇ ਵਿੱਚ ਨੂੰ, ਕਿਉਂਕਿ ਇੱਧਰ ਇਹ ਗੱਡੀ ਆ ਜਿਹੜੀ, ਇਹ ਗੱਡੀਆਂ ਆ ਰਹੀਆਂ ਨੇ, ਬੜੀਆਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਆਮ ਰਸਤਾ ਨਹੀਂ ਕਿ ਉੱਧਰ ਦੇ ਖੈੜ ਤੇ ਆ ਰਹੀ ਆ ਰੋਡ ਇਹ। ਇਹ ਸਾਰੀ ਦੇਖ ਲਓ, ਲਓ ਕਿਸ ਤਰ੍ਹਾਂ ਇਹ ਪਾਣੀ ਹੈ ਜਿਹੜਾ, ਇਹ ਸਾਰਾ ਗੰਦਾ ਪਾਣੀ ਹੈ ਜਿਹੜਾ ਇਹ ਸੜਕ ਪਰ ਆ ਰਿਹਾ ਸਾਰਾ ਟੋਟਲੇ ਪਾਣੀ ਜਿਹੜਾ। ਆਹ ਦੇਖ ਲਓ, ਲਓ ਇੱਧਰ ਤੇ ਆ ਰਹੀ ਹੈ ਇਹ ਰੋਡ ਆ ਜਿਹੜੀ ਇੱਧਰ ਤੇ ਬੱਸੀ ਪਠਾਣਾਂ ਤੇ ਆਉਂਦੀ ਹੈ ਇਹ ਵਿੱਚ ਨੂੰ, ਤੇ ਇੱਧਰ ਨੂੰ ਇਹ ਜਾ ਰਹੀ ਹੈ ਖੈੜ ਨੂੰ। ਇਹ ਨੇੜੇ ਪੈ ਜਾਂਦਾ ਰਸਤਾ ਬਿਲਕੁਲ ਖੈੜ, ਜਿਹਨੇ ਜਾਣਾ ਹੋਵੇ ਨਾ। ਰੋਡ ਸੋਹਣੀ ਚੌੜੀ ਬਣਾਤੀ ਹੁਣ, ਵਧੀਆ ਬਣਾਈ ਵੀ ਆ। ਇੰਨਾ ਕੁ ਟੋਟਾ ਜਿਹੜਾ ਪਿੰਡ ਤੇ ਪਾਣੀ ਆ ਕੇ ਸਾਰਾ ਰੋਡ ਦੇ ਉੱਪਰ ਜਮ੍ਹਾਂ ਹੋ ਰਿਹਾ, ਇੱਥੇ ਛੱਪੜ ਬਣ ਚੁੱਕਿਆ ਪਾਣੀ ਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪਰ ਧਿਆਨ ਦਿੱਤਾ ਜਾਵੇ, ਪੰਚਾਇਤ ਨੂੰ ਚੰਗਾ ਜੁਰਮਾਨਾ ਲਾਇਆ ਜਾਵੇ, ਮੋਟਾ ਜੁਰਮਾਨਾ ਪੰਚਾਇਤ ਨੂੰ ਵੀ ਲਾਇਆ ਜਾਵੇ। ਔਰ ਪਿੰਡ ਵਾਲਿਆਂ ਨੂੰ ਵੀ ਅਸੀਂ ਲਾਹਨਤਾਂ ਪਾਉਂਦੇ ਹਾਂ ਕਿ ਭਾਈ ਤੁਹਾਡੇ ਪਿੰਡ ਦੇ ਵਿੱਚ ਇੰਨਾ ਗੰਦ ਮੰਦ ਆ ਜਿਹੜਾ ਇਹ ਸਾਰਾ ਜਿਹੜਾ ਹੈਗਾ, ਲੋਕਾਂ ਨੂੰ ਪਰੇਸ਼ਾਨੀ ਦਾ ਸਬੱਬ ਹੋ ਰਿਹਾ ਬਣਿਆ ਵਾ ਇਹ ਛੱਪੜ ਆ ਜਿਹੜਾ, ਗੰਦਾ ਪਾਣੀ ਆ ਜਿਹੜਾ ਇਹ ਆ ਰਿਹਾ। ਤੁਸੀਂ ਦੇਖ ਸਕਦੇ ਆ ਕਿਵੇਂ ਟ੍ਰੈਫਿਕ ਆ ਜਿਹੜੀ ਲਗਾਤਾਰ ਇਹ ਜਿਹੜੀ ਜਾ ਰਹੀ ਹੈ।
ਤੁਹਾਨੂੰ ਮੈਂ ਇਹ ਇੱਕ ਵੀਡੀਓ ਥਾਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਭਾਈ ਪਰ ਧਿਆਨ ਦਿਓ, ਧਿਆਨ ਦੇ ਕੇ ਇਸ ਦਾ ਹੱਲ ਕਰੋ ਪਾਣੀ ਦਾ। ਜਿਹੜੇ ਲੋਕਾਂ ਨੇ ਵੀ ਕੋਈ ਵੀ ਹੈ, ਕਿਸੇ ਕੋਲ ਵੀ ਹੈਗਾ ਦੱਬਿਆ ਵਾ, ਉਹਨੂੰ ਕਢਵਾ ਕੇ ਪਾਣੀ ਦਾ ਹੱਲ ਕੀਤਾ ਜਾਵੇ ਔਰ ਮੋਟਾ ਜੁਰਮਾਨਾ ਜਿਹੜਾ ਇਹਨਾਂ ਨੂੰ ਲਾਇਆ ਜਾਵੇ ਸਾਰਿਆਂ ਨੂੰ, ਕਿਉਂਕਿ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਕੋਈ ਕਾਰਨ ਨਾ ਬਣੇ, ਕਿਉਂਕਿ ਇਹ ਮੌਤ ਦਾ ਇੱਥੇ ਹੀ ਤਨਾੜਾ ਜਿਹੜਾ ਉਹ ਨਿਕਲੂਗਾ ਕਿਸੇ ਨਾ ਕਿਸੇ ਜ਼ਰੂਰ। ਕਿਉਂਕਿ ਤੁਸੀਂ ਦੇਖ ਸਕਦੇ ਆ ਕਿੱਡਾ ਛੱਪੜ ਬਣ ਚੁੱਕਿਆ, ਮੋਟਰਸਾਈਕਲ ਰਾਤ ਹਨੇਰੇ ਕੋਈ ਵੀ ਘਟਨਾ ਇੱਥੇ ਵਾਪਰ ਸਕਦੀ ਹੈ। ਇਹ ਵੱਡੀ ਘਟਨਾ ਉਰੇ ਵਾਪਰ ਸਕਦੀ ਆ, ਕਿਉਂਕਿ ਇਹ ਵੱਡਾ ਰੋਡ ਆ ਜਿਹੜਾ ਬਹੁਤ ਆਵਾਜਾਈ ਦਾ ਜਿਹੜਾ, ਤੁਸੀਂ ਚਾਰੇ ਪਾਸੇ ਦੇ ਗੱਡੀਆਂ ਇੱਥੇ ਆ ਰਹੀਆਂ ਦੇ, ਆਹ ਗੱਡੀ ਆ ਰਹੀ ਹੈ ਲਾਗ ਲਾ ਰਹੀ। ਇਸ ਤਰ੍ਹਾਂ ਗੱਡੀਆਂ ਜਿਹੜੀਆਂ ਲਗਾਤਾਰ ਇਹ ਰੋਡ ਕਾਫੀ ਚੱਲ ਰਿਹਾ ਇਹ ਜਿਹੜਾ ਇਹ। ਸੋ ਅਸੀਂ ਬੇਨਤੀ ਕਰਦੇ ਹਾਂ ਖਰੜ ਦੇ ਪ੍ਰਸ਼ਾਸਨ ਨੂੰ ਕਿ ਪਰ ਧਿਆਨ ਦਿੱਤਾ ਜਾਵੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਸ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਕਿ ਪਤਾ ਲੱਗੇ ਰੋੜੇ ਪਿੰਡ ਵਿੱਚ ਕੀ ਗੰਦ ਪਿਆ ਵਾ, ਰੋਡ ਕਿਵੇਂ ਤੋੜਤਾ ਇਸ ਪਾਣੀ ਨੇ। ਸੋ ਬੇਨਤੀ ਇੰਨੀ ਕਰਦੇ ਹੋਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।